ਨੰਗਲ ਤੋਂ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਦੇ ਲਈ 53ਵਾਂ ਚਾਲਾ ਰਵਾਨਾ ਹੋਇਆ, ਜਿਸ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਉੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਹੈ ਕਿ ਨੰਗਲ ਤੋਂ ਬਾਬਾ ਬਾਲਕ ਨਾਥ ਜੀ ਮੰਦਿਰ ਦੇ ਲਈ 53ਵਾਂ ਚਾਲਾ ਅੱਜ ਰਵਾਨਾ ਹੋਇਆ ਹੈ, ਜਿਸ ਦੇ ਵਿੱਚ ਨੰਗਲ ਹੀ ਨਹੀਂ ਸਗੋਂ ਪੰਜਾਬ ਦੇ ਨਾਲ ਨਾਲ ਵਿਦੇਸ਼ਾਂ ਤੋਂ ਵੀ ਨੌਜਵਾਨ, ਬਜ਼ੁਰਗ, ਬੱਚੇ ਇਸ ਦੇ ਵਿੱਚ ਸ਼ਾਮਲ ਹੋਏ ਨੇ।
ਜੈ ਬਾਬੇ ਦੀ। ਅੱਜ ਨੰਗਲ ਸ਼ਹਿਰ ਤੋਂ ਹਰ ਸਾਲ ਦੀ ਤਰ੍ਹਾਂ ਭਵਯ ਜਿਹੜਾ ਚਾਲਾ ਚੇਤ ਮਹੀਨੇ ਦਾ, ਉਸ ਦੀ ਸ਼ੁਰੂਆਤ ਹੋਈ ਹੈ ਤੇ ਇਹ ਚਾਲਾ ਜਿਹੜਾ ਹੈ ਬਾਬਾ ਬਾਲਕ ਨਾਥ ਜੀ ਦੇ, ਸਿੱਧ ਬਾਬਾ ਬਾਲਕ ਨਾਥ ਜੀ ਦੇ ਮੰਦਰ ਜਾਊਗਾ ਤੇ 53ਵਾਂ ਚਾਲਾ ਹੈ। ਤੇ ਇਕੱਲੇ ਨੰਗਲ ਦਾ ਹਰ ਸ਼ਹਿਰ ਵਾਸੀ ਨਹੀਂ, ਪੂਰੇ ਪੰਜਾਬ ਤੋਂ ਤੇ ਮੈਂ ਦੇਖ ਰਿਹਾ ਵਿਦੇਸ਼ ਤੋਂ ਵੀ ਜਿਹੜੇ ਸਾਡੇ ਨੌਜਵਾਨ ਹੈ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਵੀ ਇਸ ਚਾਲੇ ਦੇ ਵਿੱਚ ਸ਼ਾਮਿਲ ਹੋਣ ਲਈ ਆ ਰਹੇ ਹੈ। ਤੇ ਤੁਸੀਂ ਸਭ ਦੇਖ ਸਕਦੇ ਹੋ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦਾ ਸਭ ਦਾ ਜਿਹੜਾ ਜੋ ਭਗਤੀ ਹੈ, ਕਿਸ ਤਰੀਕੇ ਨਾਲ ਉਹ ਬਾਬੇ ਦੀ ਭਗਤੀ ਚ ਲੀਨ ਨੇ ਤੇ ਆਪਣੇ ਆਪ 'ਚ ਇੱਕ ਬਹੁਤ ਹੀ ਮਨਮੋਹਕ ਦ੍ਰਿਸ਼ ਹੈ। ਤੇ ਅੱਜ ਰਵਿਵਾਰ ਦੇ ਦਿਨ ਸਵੇਰ ਤੋਂ ਮੈਨੂੰ ਸ਼ਾਮਿਲ ਹੋਣ ਦਾ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝਦਾ। ਬਾਬਾ ਬਾਲਕ ਨਾਥ ਜੀ ਪੌਣਾਹਾਰੀ ਸਾਰਿਆਂ ਤੇ ਆਪਣੀ ਕਿਰਪਾ ਸਾਡੇ ਸ਼ਹਿਰ ਦੇ ਉੱਤੇ, ਸ਼ਹਿਰ ਵਾਸੀ ਦੇ ਉੱਤੇ, ਸਾਡੇ ਸੂਬੇ ਤੇ, ਸਾਡੇ ਵਤਨ ਤੇ ਏਦਾਂ ਹੀ ਆਪਣੀ ਕਿਰਪਾ, ਆਪਣੀਆਂ ਮਿਹਰਾਂ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ ਜੀ। ਜੈ।
ਜੀ ਸ਼੍ਰੀ ਸਿੱਧ ਬਾਬਾ ਬਾਲਕਨਾਥ ਦੁਰਗਾ ਮੰਦਿਰ ਨੰਗਲ ਤੋਂ ਗੁਰੂ ਮਹਾਰਾਜ ਦੀ ਅਗਵਾਈ 'ਚ ਜਿਹੜਾ ਹੈ ਚਾਲਾ ਜਾ ਰਿਹਾ ਤੇ ਲਗਭਗ 350 ਗੱਡੀ ਜਿਹੜੀ ਹੈ ਉਹ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੀ ਹੈ ਨਾਲ, ਤੇ 3,500 4,000 ਦਾ ਜੱਥਾ ਮਹਾਰਾਜ ਦੇ ਦਰਸ਼ਨਾਂ ਲਈ ਜਿਹੜਾ ਹੈ ਜਾ ਰਿਹਾ। ਦੁਪਹਿਰੇ ਡੁਮਖਰ ਖੱਟ ਤੇ ਲੰਗਰ ਛਕ ਕੇ ਉਸ ਤੋਂ ਬਾਅਦ ਸ਼ਾਮ ਨੂੰ ਠੀਕ 5 5:30 ਵਜੇ ਜਾ ਕੇ ਜਿਹੜਾ ਹੈ ਉਹ ਸ਼ਾਹ ਤਲਾਈ ਭਗਤ ਤਰਸੇਮ ਲਾਲ ਜੀ ਲੁਧਿਆਣੇ ਵਾਲੇ ਦੀ ਸਰਾਂ 'ਚ ਜਾ ਕੇ ਸੰਗਤਾਂ ਨੇ ਡੇਰੇ ਲਾਣੇ ਹੈ। ਮਹਾਰਾਜ ਦਾ ਸਤਸੰਗ ਹੋਏਗਾ। ਲਗਭਗ 3 3:30 ਵਜੇ ਤੱਕ ਮਹਾਰਾਜ ਦਾ ਸਤਸੰਗ ਕਰਾਂਗੇ। ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਹੈ ਮਹਾਰਾਜ ਦਾ ਸਤਸੰਗ ਸੁਣਨ ਲਈ ਪਹੁੰਚ ਰਹੀਆਂ ਨੇ। ਤੇ ਉਸ ਤੋਂ ਬਾਅਦ ਸੁਬਾਹ ਸਵੇਰੇ 4 4:30 5 ਵਜੇ ਪੈਦਲ ਯਾਤਰਾ ਸ਼ਾਹ ਤਲਾਈ ਤੋਂ ਗੁਫਾ ਦੇ ਲਈ ਮਹਾਰਾਜ ਦੀ ਸੋਨੇ ਦੀ ਧਜਾ ਜਿਹੜੀ ਕਿ ਸਜਾ ਕੇ ਰੱਖੀ ਹੋਈ ਹੈ, ਸਵਾ ਮਹੀਨਾ ਦੀ ਪੂਜਾ ਕਰਕੇ ਉਹ ਸੁਬਾਹ ਸਵੇਰੇ ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਚੜਾਉਣੀ ਹੈ। ਤੇ ਮਹਾਰਾਜ ਅੱਗੇ ਬੇਨਤੀ ਕਰਨੀ ਕਿ ਮਹਾਰਾਜ ਕਿਰਪਾ ਰੱਖਣੀ ਨੰਗਲ ਵਾਸੀਆਂ ਤੇ ਵੀ, ਜਿਨ੍ਹਾਂ ਦੇ ਸਹਿਯੋਗ ਨਾਲ ਨੰਗਲ 'ਚ ਤੁਹਾਡੇ ਨਾਂ ਦਾ ਅਸ਼ਵਮੇਧ ਜੱਗ ਹੋ ਰਿਹਾ, ਤੇ ਇਹਨਾਂ ਨੰਗਲ ਵਾਸੀਆਂ ਦੇ ਉੱਤੇ ਮਹਾਰਾਜ ਮੇਰੇ ਕਿਰਪਾ ਰੱਖਣੀ ਤੇ ਪਾਰਟੀ ਨੂੰ ਬਲ ਬਖਸ਼ ਰੱਖਣਾ ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਲੱਗੇ ਰਹੀਏ, ਮਹਾਰਾਜ ਤੁਹਾਡੇ ਦਰ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਈਏ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਦੇ ਨਾਲ ਜੋੜੀਏ। ਸਾਰੀਆਂ ਨੰਗਲ ਵਾਲੀਆਂ ਸੰਗਤਾਂ ਨੂੰ ਜੈ ਬਾਬੇ।
ਨੰਗਲ ਦੀਆਂ ਕੂਚੇ, ਗਲੀਆਂ, ਸੜਕਾਂ ਅੱਜ ਪਵਿੱਤਰ ਹੋ ਗਈਆਂ। ਜਿਹੜਾ ਸੰਤ ਨੰਗਲ ਤੋਂ ਬਾਬਾ ਬਾਲਕ ਨਾਥ ਜਾ ਰਿਹਾ ਹੈ, ਹਜ਼ਾਰਾਂ ਦੀ ਤਾਦਾਦ ਨਾਲ ਪਿਛਲੇ ਲਗਭਗ 53 ਸਾਲਾਂ ਤੋਂ ਜਾ ਰਿਹਾ। ਅਸੀਂ ਛੋਟੇ ਛੋਟੇ ਜਿਹੇ ਬਚਪਨ ਦੇ ਵਿੱਚ ਦੇਖਦੇ ਆ ਔਰ ਜਿਵੇਂ ਜਿਵੇਂ ਸਾਲ ਵੱਧ ਰਹੇ, ਉਵੇਂ ਸੰਗਤਾਂ ਦਾ ਜਿਹੜਾ ਜੋਸ਼ ਹੈ ਉਹ ਵੱਧ ਰਿਹਾ।
ਇਸ ਪਵਿੱਤਰ ਯਾਤਰਾ ਦੇ ਨਾਲ, ਇਸ ਸੰਘ ਦੇ ਨਾਲ, ਇਸ ਜਿਹੜੀ ਸਾਡੀ ਨੰਗਲ ਦੀ ਮੰਡਲੀ ਹੈ, ਇਹਦੇ ਨਾਲ ਹਜ਼ਾਰਾਂ ਪਰਿਵਾਰ ਜੁੜੇ ਨੇ। ਜਿਹੜੇ ਪਰਿਵਾਰ ਇਹਨਾਂ ਦੇ ਨਾਲ ਜੁੜੇ ਨੇ, ਮੈਂ ਗਰੰਟੀ ਨਾਲ ਕਹਿ ਸਕਦਾ ਸਾਰੇ ਨਸ਼ਾ ਮੁਕਤ, ਨਸ਼ਾ ਰਹਿਤ ਨੇ, ਸਾਰੇ ਹੀ ਪਵਿੱਤਰ ਨੇ, ਸਾਰੇ ਪਰਮਾਤਮਾ ਦੇ ਨਾਲ ਜੁੜੇ ਨੇ। ਸੋ ਜਿਹੜੇ ਸਾਡੇ ਗੁਰੂ ਜੀ ਸੀ ਮਾਸਟਰ ਬਿਹਾਰੀ ਲਾਲ ਜੀ, ਮੇਰੇ ਸਕੂਲ ਦੇ ਵੀ ਗੁਰੂ ਸੀ, ਸਾਡੇ ਅਧਿਆਤਮਿਕ ਵੀ ਗੁਰੂ ਹੈ, ਸਾਡੇ ਸਮਾਜਿਕ ਗੁਰੂ ਹੈ, ਸਾਡੇ ਹਰ ਤਰ੍ਹਾਂ ਦੇ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਰਿਹਾ। ਜਿਸ ਕਰਕੇ ਜਦੋਂ ਅਸੀਂ ਇਸ ਯਾਤਰਾ ਨਾਲ ਚੱਲਦੇ ਹਾਂ, ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ ਕਿ ਇਹਨਾਂ ਲੋਕਾਂ ਦੇ ਵਿੱਚ ਅਸੀਂ ਜਿੰਨਾ ਵੀ ਸਮਾਂ ਗੁਜ਼ਾਰਦੇ ਹਾਂ, ਉਹ ਸੱਚਮੁੱਚ ਪਰਮਾਤਮਾ ਦੇ ਨਾਲ ਜੁੜ ਜਾਂਦਾ। ਸੋ ਇਸ ਚਾਲੇ ਦੀਆਂ ਸਾਰੇ ਨੰਗਲ ਵਾਸੀਆਂ ਨੂੰ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਹਜ਼ਾਰਾਂ ਸਾਲਾਂ ਤੱਕ ਐਵੇਂ ਚੱਲਦਾ ਰਹੇ, ਨਵੀਂ ਤੇ ਨਵੀਂ ਪੀੜ੍ਹੀ ਜਿਹੜੀ ਇਹਨੂੰ ਅੱਗੇ ਤੋਂ ਅੱਗੇ ਆਪਣੇ ਨਾਲ ਜੋੜਦੇ ਰਹੇ। ਸੋ ਮਿਹਰਬਾਨੀ, ਸ਼ੁਕਰੀਆ, ਧੰਨਵਾਦ।